ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। 19ਵਾਂ ਵਿਸ਼ਾਲ ਭੰਡਾਰਾ ਚਿੰਤਪੁਰਨੀ ਚੈਰੀਟੇਬਲ ਟਰਸਟ ਰਜਿਸਟਰਡ ਭਵਾਨੀਗੜ੍ਹ ਐਮ ਦਿੱਲੀ ਦੇ ਸਹਿਯੋਗ ਦੇ ਨਾਲ ਅੱਜ ਰਸਦ ਦਾ ਟਰੱਕ ਚਿੰਤਪੁਰਨੀ ਦਰਬਾਰ ਲਈ ਲਾਏ ਜਾ ਰਹੇ ਲੰਗਰ ਲਈ ਰਵਾਨਾ ਕਰਦੇ ਹੋਏ ਕਮੇਟੀ ਦੇ ਮੈਂਬਰ ਅਤੇ ਸਾਬਕਾ ਸੰਸਦੀ ਸਕੱਤਰ ਬਾਬੂ ਪ੍ਰਕਾਸ਼ ਚੰਦ ਗਰਗ, ਅਗਰਵਾਲ ਸਭਾ ਦੇ ਪ੍ਰਧਾਨ ਵਰਿੰਦਰ ਮਿੱਤਲ ਜੀ ਅਤੇ ਨਰੇਸ਼ ਕੁਮਾਰ ਭੱਪ ਅਤੇ ਉਹਨਾਂ ਨਾਲ ਰਜਿੰਦਰ ਗੋਇਲ ਜੀ ਅਤੇ ਇਸ ਮੌਕੇ ਰਜਿੰਦਰ ਸਿੰਗਲਾ ਜੀ ਅਤੇ ਉਹਨਾਂ ਨਾਲ ਖੜੇ ਨਜ਼ਰ ਆ ਰਹੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਮਹਾਂਮਾਈ ਦੀ ਜੈਕਾਰਿਆਂ ਨਾਲ ਬਲਿਆਰ ਰੋਡ ਗੂੰਜਦਾ ਨਜ਼ਰ ਆ ਰਿਹਾ ਹੈ। ਉੱਥੇ ਹੀ ਨਾਰੀਅਲ ਦੀ ਰਸਮ ਅਗਰਵਾਲ ਸਭਾ ਦੇ ਪ੍ਰਧਾਨ ਵਰਿੰਦਰ ਮਿੱਤਲ ਜੀ ਨੇ ਨਿਭਾਈ ਅਤੇ ਸਮੂਹ ਭਵਾਨੀਗੜ੍ਹ ਵਾਸੀਆਂ ਅਤੇ ਅਹੁਦੇਦਾਰਾਂ ਵੱਲੋਂ ਝੰਡਾ ਦੇ ਕੇ ਰਵਾਨਾ ਕੀਤਾ ਜਾ ਰਹੇ ਹਨ ਅਤੇ ਇਸ ਮੌਕੇ ਤੇ ਲੱਡੂਆਂ ਦੇ ਨਾਲ ਮੂੰਹ ਮਿੱਠੇ ਕਰਵਾਏ ਜਾ ਰਹੇ ਹਨ। ਵਰਿੰਦਰ ਮਿੱਤਲ ਜੀ, ਸਾਬਕਾ ਸੰਸਦੀ ਸਕੱਤਰ ਬਾਬੂ ਪ੍ਰਕਾਸ਼ ਚੰਦ ਗਰਗ ਅਤੇ ਰਜਿੰਦਰ ਗੋਇਲ ਜੀ ਅਤੇ ਭਾਪੀ ਦਾ ਮੂੰਹ ਮਿੱਠਾ ਕਰਾਉਂਦੇ ਨਜ਼ਰ ਆ ਰਹੇ ਹਨ ਅਤੇ ਇਸ ਮੌਕੇ ਤੇ ਲੱਡੂ ਵੀ ਵੰਡੇ ਗਏ। ਅਤੇ ਇਸ ਮੌਕੇ ਤੇ ਤਸਵੀਰਾਂ ਦੇਖ ਸਕਦੇ ਹੋ, ਬਲਿਆਰ ਰੋਡ ਤੋਂ ਚਿੰਤਪੁਰਨੀ ਦਰਬਾਰ ਲਈ ਟਰੱਕ ਰਵਾਨਾ ਹੁੰਦਾ ਨਜ਼ਰ ਆ ਰਿਹਾ ਹੈ। ਝੰਡੇ ਦੀ ਰਸਮ ਅਦਾ ਕੀਤੀਆਂ ਜਾ ਰਹੀਆਂ ਹਨ, ਝੰਡਾ ਦਿੱਤੇ ਦਿਖਾਏ ਜਾ ਰਹੇ ਹਨ। ਤਸਵੀਰਾਂ ਬਲਿਆਰ ਰੋਡ ਤੋਂ ਨਜ਼ਰ ਆ ਰਹੀਆਂ ਹਨ ਤੁਹਾਡੇ ਸਾਹਮਣੇ। ਟਰੱਕ ਰਵਾਨਾ ਹੁੰਦੇ ਜੈ ਜੈਕਾਰ ਦੇ ਨਾਅਰਿਆਂ ਨਾਲ ਟਰੱਕ ਤੇ ਭਗਤ ਜਨਾਂ ਦੇ ਨਾਅਰੇ ਗੂੰਜ ਰਹੇ ਹਨ। ਵਰਿੰਦਰ ਜੀ, ਅੱਜ ਅਸੀਂ ਦੇਖ ਰਹੇ ਹਾਂ ਤੀਸਰਾ ਭੰਡਾਰਾ ਜਾ ਰਿਹਾ ਭਵਾਨੀਗੜ੍ਹ ਚ ਮਾਂ ਚਿੰਤਪੁਰਨੀ ਦਰਬਾਰ ਤੇ, ਕੀ ਕਹੋਗੇ ਤੁਸੀਂ?
ਇਹ ਤਾਂ ਜੀ ਸਾਡੇ ਭਵਾਨੀਗੜ੍ਹ ਦੇ ਇਲਾਕੇ ਦੇ ਲੋਕਾਂ ਦੀ ਇਹ ਖੁਸ਼ਕਿਸਮਤੀ ਹੈ ਵੀ ਜਿਹੜੇ ਸਾਰੇ ਧਾਰਮਿਕ ਸਥਾਨਾਂ ਦੇ ਉੱਤੇ ਸਾਡੇ ਵੱਲੋਂ, ਸਾਡੇ ਪਰ ਭਵਾਨੀਗੜ੍ਹ ਦੇ ਲੋਕਾਂ ਵੱਲੋਂ ਸੇਵਾ ਕੀਤੀ ਜਾਂਦੀ ਹੈ। ਜਿਹੜਾ ਇਹ ਮਾਂ ਚਿੰਤਪੁਰਨੀ ਦਾ 19ਵਾਂ ਭੰਡਾਰਾ ਹੈਗਾ, ਦਿੱਲੀ ਵਾਸੀਆਂ ਦੇ ਭਵਾਨੀਗੜ੍ਹ ਦੇ ਸਹਿਯੋਗ ਨਾਲ ਲਾਇਆ ਜਾਂਦਾ ਹੈ। ਤੁਸੀਂ ਉੱਥੇ ਜਾ ਕੇ ਦੇਖੋ, ਤੁਹਾਨੂੰ ਆਪਦੇ ਆਪ ਮਹਿਸੂਸ ਹੋਊਗਾ ਵੀ ਇਹ ਕਿੰਨੀ ਵਧੀਆ ਢੰਗ ਨਾਲ ਲਗਾਇਆ ਜਾਂਦਾ ਹੈ ਅਤੇ ਸਾਨੂੰ ਉੱਥੇ ਜਾ ਕੇ ਇੰਨਾ ਮਾਣ ਮਹਿਸੂਸ ਹੁੰਦਾ ਵੀ ਬਾਕੀ ਸਾਡੇ ਜਿਹੜੇ ਬੰਦੇ ਨੇ ਨਿਸ਼ਕਾਮ ਸੇਵਾ ਕਰ ਰਹੇ ਨੇ।
ਬਾਬੂ ਜੀ, ਚਿੰਤਪੁਰਨੀ ਵੱਲੋਂ ਅੱਜ 19ਵਾਂ ਵਿਸ਼ਾਲ ਭੰਡਾਰਾ ਜੋ ਲਾਇਆ ਜਾ ਰਿਹਾ, ਭੰਡਾਰਾ ਲੈ ਕੇ ਜਾ ਰਹੇ ਨੇ, ਕੀ ਕਹੋਗੇ?
ਮਾਂ ਚਿੰਤਪੁਰਨੀ ਚੈਰੀਟੇਬਲ ਟਰਸਟ ਜਿਹੜਾ ਹੈ, ਬੜੇ ਲੰਮੇ ਸਮੇਂ ਤੋਂ ਮਾਂ ਚਿੰਤਪੁਰਨੀ ਦੇ ਸਥਾਨ ਤੇ ਲੰਮੇ ਸਮੇਂ ਤੋਂ ਸੇਵਾ ਕਰ ਰਹੇ ਹੈ। ਅੱਜ 18-20 ਸਾਲ ਤੋਂ ਲਗਾਤਾਰ ਇਹ ਜਿਹੜੀ ਟੀਮ ਹੈ, ਇਹ ਜਾ ਕੇ ਉੱਥੇ ਸ਼ਰਧਾਲੂਆਂ ਨੂੰ ਹਰ ਚੀਜ਼ ਦਾ ਪ੍ਰਬੰਧ ਕਰਦੀ ਹੈ, ਖਾਣ ਪੀਣ ਦਾ, ਰਹਿਣ ਦਾ, ਉੱਥੇ ਬਹੁਤ ਹੀ ਵਧੀਆ ਪ੍ਰਬੰਧ ਕੀਤਾ। ਮੈਂ ਸਮਝਦਾ ਕਿ ਇਹ ਬਹੁਤ ਵੱਡੀ ਸੇਵਾ ਹੈ, ਮਾਨਵਤਾ ਦੀ ਸੇਵਾ ਵੀ ਹੈ। ਖਾਸ ਕਰਕੇ ਜਦੋਂ ਮਾਤਾ ਚਿੰਤਪੁਰਨੀ ਦੇ ਦਰਸ਼ਨ ਕਰਨ ਲਈ ਸ਼ਰਧਾਲੂ ਜਾਂਦੇ ਨੇ, ਉਹਨਾਂ ਨੂੰ ਉਸ ਮੌਕੇ ਦੇ ਉੱਤੇ ਜਿਸ ਤਰ੍ਹਾਂ ਦਾ ਵਧੀਆ ਪ੍ਰਬੰਧ ਭਵਾਨੀਗੜ੍ਹ ਵਾਲਿਆਂ ਨੇ ਕੀਤਾ ਹੈ, ਉਹਦੇ ਨਾਲ ਸਾਡੇ ਸ਼ਹਿਰ ਦਾ ਨਾਂ ਵੀ ਉੱਚਾ ਹੁੰਦਾ। ਮੈਨੂੰ ਜਾਣ ਦਾ ਉੱਥੇ ਮੌਕਾ ਵੀ ਮਿਲਿਆ। ਮੇਰਾ ਖਿਆਲ ਹੈ ਕਿ ਜਿੰਨਾ ਵਧੀਆ ਅਤੇ ਸਾਫ਼ ਸੁਥਰਾ ਪ੍ਰਬੰਧ ਇਹਨਾਂ ਨੇ ਉੱਥੇ ਕੀਤਾ ਹੈ, ਉਹ ਵਾਕਈ ਸ਼ਲਾਘਾਯੋਗ ਕੰਮ ਹੈ। ਇਸ ਕਰਕੇ ਸ਼ਰਧਾਲੂਆਂ ਦੀ ਸੇਵਾ ਕਰਨਾ ਮਾਂ ਦੀ ਚਿੰਤਾਪੁਰਨੀ ਦੇ ਸਥਾਨ 'ਤੇ ਜਾ ਕੇ ਇੱਕ ਬਹੁਤ ਵੱਡਾ ਕਾਰਜ ਹੈ। ਸੋ ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ। ਇਹਦੇ ਨਾਲ ਜਿੱਥੇ ਇਹਨਾਂ ਦੇ ਅੰਦਰ ਸੇਵਾ ਭਾਵਨਾ ਹੈ, ਕਿਉਂਕਿ ਮਾਂ ਦੇ ਚਰਨਾਂ ਦੇ ਵਿੱਚ ਤਾਂ ਹੀ ਸੇਵਾ ਹੋ ਸਕਦੀ ਹੈ ਜੇ ਉਹਨਾਂ ਦੀ ਕਿਰਪਾ ਹੋਵੇ। ਮਾਂ ਇਹਨਾਂ ਨੂੰ ਬੁਲਾਉਂਦੀ ਹੈ ਅਤੇ ਬੜੇ ਸ਼ਰਧਾ ਦੇ ਨਾਲ ਇਹ ਸਾਰੇ ਜਿਹੜੇ ਟਰਸਟ ਦੇ ਜਿਹੜੇ ਆਗੂ ਨੇ ਜਾਂ ਉਹਨਾਂ ਦੇ ਜਿਹੜੇ ਮੈਂਬਰ ਨੇ, ਉਹ ਜਾ ਕੇ ਉੱਥੇ ਆਪਣੇ ਹੱਥੀਂ ਸੇਵਾ ਕਰਦੇ ਨੇ। ਸੋ ਇਹਨਾਂ ਨੂੰ ਮੈਂ ਮੁਬਾਰਕਬਾਦ ਦਿੰਦਾ ਔਰ ਅੱਜ ਇਸ ਲੰਗਰ ਦੇ ਜਿਹੜਾ ਟਰੱਕ ਹੈ, ਉਸ ਨੂੰ ਅਸੀਂ ਤੋਰਨ ਦੀ ਰਸਮ ਅਦਾ ਕਰੀਏ।
ਹਾਂ, ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ? ਤੁਸੀਂ ਹਰ ਸਾਲ ਤਕਰੀਬਨ ਝੰਡੀ ਦਿੰਦੇ ਹੋ, ਆਉਣੇ ਵੀ ਹੋ ਤੇ ਅੱਜ ਵੀ ਪਹੁੰਚੇ।
ਦੇਖੋ, ਇਸ ਤੋਂ ਵੱਡੀ ਖੁਸ਼ੀ ਕੀ ਹੋ ਸਕਦੀ ਹੈ ਕਿ ਮਾਤਾ ਜੀ ਦੇ ਚਰਨਾਂ 'ਚ ਜਾ ਕੇ ਉਸ ਸਥਾਨ ਦੇ ਉੱਤੇ ਸ਼ਰਧਾਲੂਆਂ ਦੀ ਸੇਵਾ ਕਰਨੀ। ਇਹ ਇਕੱਲੀ ਜਿੱਥੇ ਸੇਵਾ ਦਾ ਫਲ ਮਿਲਦਾ, ਉੱਥੇ ਭਵਾਨੀਗੜ੍ਹ ਦਾ ਨਾਮ ਵੀ ਉੱਚਾ ਹੁੰਦਾ। ਬਹੁਤ ਵੱਡਾ ਮਾਣ ਹੈ ਸਾਨੂੰ ਇਸ ਗੱਲ 'ਤੇ ਕਿ ਸਾਡੇ ਸ਼ਹਿਰ ਦੀਆਂ ਸੰਸਥਾਵਾਂ ਜਿਹੜੀਆਂ ਨੇ, ਉਹ ਵੱਖ-ਵੱਖ ਧਾਰਮਿਕ ਸਥਾਨਾਂ 'ਤੇ, ਜਿਵੇਂ ਨੈਣਾ ਦੇਵੀ ਮੰਦਿਰ 'ਤੇ ਵੀ ਕਮੇਟੀਆਂ ਜਾਂਦੀਆਂ ਨੇ ਸਵੇਰੇ, ਉੱਥੇ ਵੀ ਲੰਗਰ ਗਿਆ ਆ, ਜਲ ਫਰੀ ਸੇਵਾ ਜਿਹੜੀ ਸੁਸਾਇਟੀ ਉਹਨੇ ਵੀ, ਅਤੇ ਇਹ ਵੀ ਲੰਮੇ ਸਮੇਂ ਤੋਂ ਚਿੰਤਪੁਰਨੀ ਜਿਹੜਾ ਚੈਰੀਟੇਬਲ ਟਰਸਟ ਹੈ, ਇਹ ਸੇਵਾ ਕਰ ਰਿਹਾ।
ਕੀ ਨਾਮ ਹੈ ਜੀ?
ਰਜਿੰਦਰ ਕੁਮਾਰ ਸਿੰਗਲਾ ਜੀ।
ਅੱਜ 19ਵਾਂ ਵਿਸ਼ਾਲ ਭੰਡਾਰਾ ਲੈ ਕੇ ਜਾ ਰਹੇ ਨੇ ਮਾਂ ਚਿੰਤਪੁਰਨੀ ਦਰਬਾਰ ਤੇ ਭਵਾਨੀਗੜ੍ਹ ਵਾਲੇ, ਕੀ ਕਹੋਗੇ?
ਦੇਖੋ, ਮਾਤਾ ਚਿੰਤਪੁਰਨੀ ਤੇ ਇਹਨਾਂ ਦਾ 19ਵਾਂ ਭੰਡਾਰਾ ਹੈ ਜੋ ਨਿਸ਼ਕਾਮ ਸੇਵਾ ਲਈ ਇਹਨਾਂ ਦਾ ਚੱਲਦਾ ਹੈ ਔਰ 24 ਘੰਟੇ, ਜਿਹੜੀ ਵਿਸ਼ੇਸ਼ ਗੱਲ ਹੈ, 24 ਘੰਟੇ ਭੰਡਾਰਾ ਚੱਲਦਾ ਇਹਨਾਂ ਦਾ। ਉੱਥੇ ਜਾ ਕੇ ਬੰਦੇ ਦਾ ਮਨ ਇੰਨਾ ਖੁਸ਼ ਹੁੰਦਾ ਹੈ ਵੀ ਇੱਕ ਭਵਾਨੀਗੜ੍ਹ ਦੇ ਵਿੱਚੋਂ ਔਰ ਦਿੱਲੀ ਵਾਲਿਆਂ ਦੇ ਸਹਿਯੋਗ ਨਾਲ ਉੱਥੇ ਭੰਡਾਰਾ ਲਗਾਇਆ ਜਾਂਦਾ ਹੈ, ਜਿਹਦਾ ਕਿ ਹਰੇਕ ਬੰਦੇ ਲਈ, ਪੰਜਾਬ ਚੋਂ ਹੋਰ ਸਟੇਟਾਂ ਚੋਂ ਵੀ ਆਉਂਦੇ ਆ ਉੱਥੇ ਸ਼ਰਧਾਲੂ, ਹਰੇਕ ਨੂੰ ਪਤਾ ਲੱਗਦਾ ਵੀ ਇੱਕ ਭਵਾਨੀਗੜ੍ਹ ਤੋਂ ਇੱਕ ਭੰਡਾਰਾ ਆਇਆ ਹੈ। ਨਿਸ਼ਕਾਮ ਸੇਵਾ ਇਹਨਾਂ ਦੀ ਚੱਲ ਰਹੀ ਹੈ ਔਰ ਬਾਬੂ ਪ੍ਰਕਾਸ਼ ਚੰਦ ਜੀ ਗਰਗ ਅੱਜ ਵਿਸ਼ੇਸ਼ ਤੌਰ ਤੇ ਆਏ ਨੇ ਔਰ ਵਰਿੰਦਰ ਮਿੱਤਲ ਜੀ ਆਏ ਨੇ ਔਰ ਸਾਰੀ ਕਮੇਟੀ ਮੈਂਬਰ ਹਾਜ਼ਰ ਨੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ।